ਸੋ ਦੇਖੋ, ਰਾਤ ਦਾ ਕਿਹੜਾ ਟਾਈਮ ਹੋ ਚੁੱਕਿਆ, ਹੁਣ ਵੀ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ, ਮਾਸਟਰ ਯੂਨੀਅਨ ਨੇ ਆਪਣੇ ਲੰਗਰ ਲਗਾਇਆ। ਸਤਿ ਸ਼੍ਰੀ ਅਕਾਲ ਜੀ ਐਸਪੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਤੇ ਕਿਵੇਂ ਲੱਗ ਰਿਹਾ ਇਹਨੂੰ ਮੈਨੇਜ ਕਰਨਾ ਰਾਤ ਨੂੰ?
ਅਕਾਲ। ਦੇਖੋ ਜੀ, ਇੱਕ ਸਾਰਾ ਅਸੀਂ ਤਿੰਨ ਦਿਨ ਤੋਂ ਜਦੋਂ ਦਾ ਆਪਾਂ ਨੂੰ ਇੱਥੇ ਆਫਤ ਬਣੀ ਹੋਈ ਹੈ ਜਿਹੜੀ ਬਾੜ ਦੇ ਬਾੜ ਦੀ ਆਫਤ ਬਣੀ ਹੈ, ਉਹਨੂੰ ਸਾਰਾ ਪ੍ਰਸ਼ਾਸਨ ਤੇ ਲੋਕਾਂ ਨੇ ਮਿਲ ਕੇ ਇਹਨੂੰ ਟੈਕਲ ਕਰ ਰਹੇ ਆ ਤੇ ਬਹੁਤ ਠੀਕ ਠਾਕ ਚੱਲ ਰਿਹਾ।
ਹਾਂਜੀ ਹਾਂਜੀ ਹਮ,
ਕੋਈ ਇੰਨਾ ਪੈਨਿਕ ਹੋਣ ਵਾਲੀ ਗੱਲ ਨਹੀਂ ਹੈਗੀ। ਹਰੇਕ ਚੀਜ਼ ਨੂੰ ਆਪਾਂ ਜਿੱਥੇ ਤੇ ਆਪਾਂ ਨੂੰ ਅ, ਖਤਰਾ ਸੀਗਾ, ਉਹਨੂੰ ਆਪਾਂ ਪਲੱਗ ਕਰ ਚੁੱਕੇ ਆ। ਫਿਰ ਵੀ ਹੁਣ ਥੋੜਾ ਜਿਹਾ ਉਧਰ ਜਿਵੇਂ ਥੋੜੀਆਂ ਢਿੱਗਾਂ ਡਿੱਗੀਆਂ, ਉੱਥੇ ਥੋੜਾ ਲੋਕ ਪੈਨਿਕ ਹੋ ਰਹੇ, ਉਹ ਪੈਨਿਕ ਹੋਣ ਦੀ ਲੋੜ ਨਹੀਂ, ਉਹਨੂੰ ਫਿਰ ਆਪਾਂ ਕਵਰ ਕਰ ਲੈਣਾ, ਕਿਉਂਕਿ ਉਹਦੇ 'ਚ ਆਪਣੇ ਕੋਲ ਜਿਹੜੇ ਲੋਕਾਂ ਦੀ ਬਹੁਤ ਮਦਦ ਹੈ, ਮਟੀਰੀਅਲ ਸਾਰਾ ਹੈਗਾ, ਪ੍ਰਸ਼ਾਸਨ ਨਾਲ ਹੈਗਾ, ਇੰਜੀਨੀਅਰ ਨਾਲ ਹੈ।
ਹਾਂਜੀ ਬਿਲਕੁਲ ਜੀ। ਹਾਂਜੀ
ਈਵਨ ਹੁਣ ਫੌਜ ਵੀ ਲੱਗੀ ਹੋਈ ਸੀ, ਉਹ ਖਾਣਾ ਖਾਣ ਗਏ ਆ, ਉਹ ਤੋਂ ਬਾਅਦ ਫਿਰ ਵਾਪਸ ਆਣਗੇ ਉਹਨਾਂ ਨੇ।
ਹਾਂਜੀ। ਇੱਕ ਬੜਾ ਵਧੀਆ ਸੁਮੇਲ ਦੇਖਣ ਨੂੰ ਮਿਲਦਾ ਹੈ, ਸਿਵਲ ਪ੍ਰਸ਼ਾਸਨ ਤੇ ਡਿਫੈਂਸ ਤਿੰਨੇ ਇਕੱਠੇ ਹੋਏ ਪਏ ਅੱਜ ਇੱਥੇ।
ਤੇ
ਸੋ ਇਹ ਅ, ਉਂਝ ਸਬੱਬ ਤਾਂ ਬਣਦਾ ਨਹੀਂ ਹੈਗਾ, ਸੋ ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ ਜੀ, ਇਹ ਜਿਵੇਂ ਹੁਣ ਕੁਦਰਤੀ ਆਫਤ ਹੈ, ਸਾਰਿਆਂ ਦੇ ਜਾਨ ਮਾਲ ਦੀ ਰੱਖਿਆ ਵਾਸਤੇ ਸਾਨੂੰ ਇਹੀ ਸ਼ਪਥ ਦਵਾਈ ਜਾਂਦੀ ਹੈ, ਭਾਵੇਂ ਸਿਵਲ ਪ੍ਰਸ਼ਾਸਨ ਹੋਵੇ, ਭਾਵੇਂ ਆਰਮੀ ਹੋਵੇ, ਭਾਵੇਂ ਪੁਲਿਸ ਮਹਿਕਮਾ ਹੋਵੇ, ਕਿ ਆਪਾਂ ਲੋਕਾਂ ਦੀ ਸੁਰੱਖਿਆ ਕਰਨੀ ਹੈ ਜੇ ਮਰਜ਼ੀ।
ਹੂੰ ਹਾਂ- ਹਾਂਜੀ। ਹਾਂਜੀ ਬਿਲਕੁਲ ਜੀ।
ਇਸ ਮੌਕੇ ਤੇ ਜਿਹੜੇ ਹਨ ਲੋਕ ਇਕੱਠੇ ਹੋਏ ਆ, ਪਾਰਟੀ ਵਾਈਜ਼ ਉੱਠ ਕੇ ਬੇ- ਬਿਨਾਂ ਭੇਦਭਾਵ ਤੋਂ ਸਾਰੇ ਰਲ ਮਿਲ ਕੇ ਲੱਗੇ ਹੋਏ ਆ, ਕਿਉਂਕਿ ਇਹ ਕੁਦਰਤੀ ਆਫਤ ਹੈ, ਇਹਨੂੰ ਰਲ ਮਿਲ ਕੇ ਨਜਿੱਠਿਆ ਜਾ ਸਕਦਾ।
ਹੂੰ ਹਾਂਜੀ।
ਸਾਨੂੰ ਪਬਲਿਕ ਦੀ ਸਹਿਯੋਗ ਦੀ ਲੋੜ ਹੈ, ਸਾਨੂੰ ਆਰਮੀ ਦੀ ਸਹਿਯੋਗ ਦੀ ਲੋੜ ਹੈ, ਪਲੱਸ ਅਸੀਂ ਨਾਲ ਖੜੇ ਉਹਨਾਂ ਦੇ।
ਏਕਤਾ ਦੇ ਨਾਲ। ਬਿਲਕੁਲ ਜੀ। ਇੱਕ ਤੁਹਾਡਾ ਕਰੀਅਰ ਬਹੁਤ ਲੰਬਾ ਹੈ, ਤੁਸੀਂ ਆਪਣੇ ਕਰੀਅਰ 'ਚ ਇਦਾਂ ਦਾ ਕਿੰਨੀ ਕੁ ਵਾਰ ਦੇਖਿਆ?
ਦੇਖੋ ਜੀ, ਕੈਰੀਅਰ ਤੋਂ ਪਹਿਲਾਂ ਵੀ ਮੈਂ ਉੱਨੀ ਸੌ ਅਠਾਸੀ ਜਦੋਂ ਮੈਂ ਗ੍ਰੈਜੂਏਸ਼ਨ ਕੀਤੀ ਸੀ, ਉਦੋਂ ਸਾਰਿਆਂ ਨਾਲੋਂ ਵੱਡਾ ਫਲੱਡ ਆਇਆ ਸੀਗਾ।
ਹਾਂਜੀ ਹਾਂਜੀ
ਉਸ ਟਾਈਮ ਵੀ ਇੱਥੇ ਜਿਹੜੇ ਪਿੰਡ ਹੈ, ਮੈਂ ਫਿਰੋਜ਼ਪੁਰ ਨੂੰ ਬਿਲੋਂਗ ਕਰਦਾ, ਬਾਰਡਰ ਏਰੀਆ ਨੂੰ ਬਿਲੋਂਗ ਕਰਦਾ, ਉੱਥੇ ਸਾਰੇ ਪਾਸੇ ਪਾਣੀ ਸੀਗਾ।
ਹਾਂਜੀ ਹਾਂਜੀ ਉਹਦਾ ਹਾਂ।
ਉਦੋਂ ਨਹਿਰਾਂ ਵੀ ਟੁੱਟ ਗਈਆਂ ਸੀਗੀਆਂ, ਉਦੋਂ ਕਈ ਪਿੰਡਾਂ ਦੇ ਪਿੰਡ ਵੀ ਇਹਨਾਂ 'ਚ ਹੜ੍ਹ ਗਏ ਸੀਗੇ।
ਹਾਂਜੀ
ਜਿਹੜੇ ਹੁਣ ਸਾਡੇ ਜਿਹੜੇ ਪੰਜ ਪੰਜ ਪਿੰਡ ਹੈਗੇ, ਉਸ ਉਸ ਟਾਈਮ ਤੇ ਖਤਮ ਹੋਏ ਹੋਏ ਆ, ਜਿਹੜੇ ਕੋਈ ਬੇਇਲਾਜ ਪਿੰਡ ਹੈ।
ਹਾਂਜੀ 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 ਕੀ ਬਾਤ।
ਆਪਾਂ ਮੈਂ ਸਾਰਿਆਂ ਨੂੰ ਕੀ ਕਹਿੰਦੇ ਆ, ਅਹ ਆਪਣਾ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੇ ਵੀ ਹੈਗੇ ਆ ਵੱਧ ਚੜ੍ਹ ਕੇ ਇਸ ਕੰਮ 'ਚ ਹਿੱਸਾ ਪਾਈਏ ਤੇ ਆਪਾਂ ਆਪਣੇ ਆਪ ਨੂੰ ਖੁਦ ਨੂੰ ਬਚਾਉਣ ਵਾਸਤੇ ਸਾਰੇ ਰਲ ਮਿਲ ਕੇ ਕੰਮ ਕਰੀਏ।
ਮਤਲਬ ਤੁਹਾਡਾ ਇਹ ਤੁਸੀਂ ਇੱਕ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਸਾਰੇ ਰਲ ਕੇ ਆਉਣ।
ਬਿਲਕੁਲ, ਇਹ ਸਾਰਿਆਂ ਨੂੰ ਇਹੀ ਹੈ ਬੇਨਤੀ ਹੈ ਕਿ ਸਾਰੇ ਰਲ ਕੇ ਆਉਣ। ਆਪਣੇ ਇਹ ਆਫਤ ਸਾਰਿਆਂ ਵਾਸਤੇ ਹੀ ਹੈ, ਕਿਸੇ ਇਕੱਲੇ ਨੂੰ ਕਿਸੇ ਨੇ ਪੁੱਛ ਕੇ ਨਹੀਂ ਆਉਣਾ ਵੀ ਤੁਸੀਂ ਕਿਹੜੇ ਪਾ- ਪਾਰਟੀ ਦਾ ਕੋ ਕੌਣ ਹੈ, ਤੇ ਆਪਾਂ ਸਾਰਿਆਂ ਵਾਸਤੇ ਆਫਤ ਹੈ, ਅਸੀਂ ਸਾਰੇ ਹੀ ਰਲ ਮਿਲ ਕੇ ਨਜਿੱਠੀਏ।
ਹੂੰ। ਇਹ ਡਿਊਟੀ ਤੁਹਾਡੀ ਚੌਵੀ ਘੰਟੇ ਚੱਲਦੀ ਹੈ ਜੀ?
ਬਿਲਕੁਲ ਜੀ, ਅਸੀਂ ਚੌਵੀ ਘੰਟੇ ਜਿੰਨਾ ਚਿਰ ਸਾਡਾ ਟਿਕ ਟਿਕਾ ਨਹੀਂ ਹੁੰਦਾ, ਲਗਾਤਾਰ ਅਸੀਂ ਚੱਲ ਰਹੇ ਹਾਂ। ਸਾਡਾ ਫਿਰ ਬਦਲ ਵੀ ਆ ਜਾਂਦੇ ਆ ਨਾਲ ਹੋਰ ਆਫੀਸਰ, ਕਿਉਂਕਿ ਮੈਂ ਡੀਐਸਪੀ ਚਮਕੌਰ ਸਾਹਿਬ ਹੋਣ ਦੇ ਨਾਤੇ ਮੇਰੀ ਡਿਊਟੀ ਬਣਦੀ ਕਿ ਮੇਰੀ ਇਹ ਜਿਹੇ ਚ ਕੰਮ ਚੱਲ ਰਿਹਾ ਜਾਂ ਆਫਤ ਆਈ ਹੋਈ ਹੈ ਤੇ ਮੈਂ ਪਬਲਿਕ ਦੇ ਨਾਲ ਖੜ ਕੇ ਇਹ ਕੰਮ ਕਰਾਵਾਂ।
ਹਾਂਜੀ। ਸੋ ਇਸ ਤਰ੍ਹਾਂ ਦੇ ਅਫਸਰ ਸਾਡੇ ਕੋਲ ਹੋਣ ਤਾਂ ਸਾਡੇ ਦੇਸ਼ ਦਾ ਭਲਾ ਹੋਣ ਤੋਂ, ਤਰੱਕੀ ਹੋਣ ਤੋਂ ਕਦੇ ਕੋਈ ਵੀ ਨਹੀਂ ਰੋਕ ਸਕਦਾ, ਕੋਈ ਤਾਕਤ ਨਹੀਂ ਸਾਨੂੰ ਕਰ ਸਕਦੀ। ਜਿੱਡੀ ਸਾਡੀ ਏਕਤਾ ਹੈ, ਉਦਾਂ ਹੀ ਸਾਡੇ ਡੀਐਸਪੀ ਸਾਹਿਬ ਨੇ। ਸੋ ਪਰਮਾਤਮਾ ਕਰੇ ਕਿ ਛੇਤੀ ਉਹ ਇਹ ਆਫਤ ਟਲ ਜਾਏ।
ਬਿਲਕੁਲ ਜੀ, ਆਪਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਇਸ ਆਫਤ ਤੋਂ ਸਾਨੂੰ ਪ੍ਰਮਾਤਮਾ ਨੇ ਕੱਢਣਾ ਹੈ ਤੇ ਉਸੇ ਨੇ ਸਾਨੂੰ ਪਾਰ ਤਾਰਾ ਕਰਾਉਣਾ। ਠੀਕ ਹੈ, ਧੰਨਵਾਦ ਜੀ, ਜੈ ਹਿੰਦ।